ਸਭਾ ਵਾਸਤੇ ਇਹ ਬੜਾ ਚੁਣੌਤੀ ਭਰਿਆ ਸਮਾਂ ਹੁੰਦਾ ਹੈ ਜਦੋਂ ਅਸੀਂ ਇਹ ਅਵਾਰਡ ਦੇਣੇ ਹੁੰਦੇ ਆ। ਕੋਸ਼ਿਸ਼ ਇਹ ਹੁੰਦੀ ਹੈ ਕਿ ਕਿਸੇ ਨਾਲ ਬੇਇਨਸਾਫੀ ਨਾ ਹੋ ਜਾਵੇ। ਸੋ ਸਭਾ ਨੇ ਯੂਨੈਨਿਮਸਲੀ ਫੈਸਲਾ ਜਿਹੜਾ ਕੀਤਾ, ਸਾਰਿਆਂ ਦੀ ਇਹ ਰਜ਼ਾਮੰਦੀ ਨਾਲ ਫੈਸਲਾ ਹੋਇਆ। ਤੁਸੀਂ ਸਾਰਿਆਂ ਦੇ ਵਾਕਫ ਹੀ ਹੋਵੋਗੇ, ਇੱਕ ਤਾਂ ਕਪੂਰਥਲੇ ਤੋਂ ਆਉਣਗੇ ਪ੍ਰਿਤਪਾਲ ਸਿੰਘ ਹੰਸਪਾਲ, ਉਹਨਾਂ ਨੇ 100 ਦੇ ਕਰੀਬ ਕਿਸ਼ਤੀਆਂ ਸੇਵਾ ਲਈ ਦਿੱਤੀਆਂ ਸੰਗਤ ਦੀਆਂ ਜਾਨਾਂ ਬਚਾਉਣ ਵਾਸਤੇ। ਸੋ ਜਿਹੜਾ ਪਹਿਲਾ ਅਵਾਰਡ ਹੈ ਸਾਡਾ ਸੇਵਾ ਦਾ, ਬਾਬਾ ਫਰੀਦ ਦਾ, ਉਹ ਤਾਂ ਉਹਨਾਂ ਦੇ ਉੱਤੇ ਸਹਿਮਤੀ ਹੋਈ ਹੈ। ਜਿਹੜਾ ਖਾਲਸਾ ਜੀ ਦਾ, ਸਰਦਾਰ ਇੰਦਰਜੀਤ ਸਿੰਘ ਹੋਰਾਂ ਦਾ ਯਾਦਗਾਰੀ ਹੈ, ਉਹ ਆਪਣੇ ਫਰੀਦਕੋਟ ਦੇ ਬੀਬਾ ਨੇ ਸਿਫਤ ਕੌਰ, ਉਹ ਏਸ਼ੀਆ ਚੈਂਪੀਅਨ ਵੀ ਨੇ, ਪਿਛਲੀ ਦਫਾ ਵੀ ਸੀ, ਓਲੰਪਿਕ ਵੀ ਉਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ। ਉਹ 3 ਪ੍ਰੋਨ ਇੱਕ ਮੁਕਾਬਲਾ ਹੁੰਦਾ ਜਿਹਦੇ ਚ .22 ਰਾਈਫਲ ਚੱਲਦੀ ਹੈ, ਲੰਮਿਆਂ ਪੈ ਕੇ ਵੀ, ਬੈਠ ਕੇ ਵੀ ਔਰ ਖੜੇ ਹੋ ਕੇ ਵੀ। ਉਹ ਬੜਾ ਟਫ ਮੁਕਾਬਲਾ ਹੁੰਦਾ ਹੈ। ਉਹ ਉਹਨਾਂ ਨੇ ਏਸ਼ੀਅਨ ਚੈਂਪੀਅਨ ਨੇ ਤੇ ਉਹਨਾਂ ਦੀ ਜਿਹੜੀ ਰੈਂਕਿੰਗ ਹੈ, ਇਹ ਰੈਂਕਿੰਗ ਹੁੰਦੀ ਰਹਿੰਦੀ ਹੈ ਮੈਚਾਂ 'ਚ। ਕਈ ਦਫਾ ਮੈਚ ਅੱਛੇ ਨੰਬਰ ਆ ਜਾਂਦੇ ਆ, ਕਈ ਦਫਾ ਘੱਟ ਆ ਜਾਂਦੇ ਆ, ਫਿਰ ਚਾਰ ਚਾਰ ਮੈਚਾਂ ਦੇ ਨੰਬਰ ਐਡ ਕਰਕੇ ਸਾਰੀ ਦੁਨੀਆ ਦੇ ਵਿੱਚ ਉਹ ਰੈਂਕਿੰਗ ਕੱਢਦੇ ਆ। ਉਹਨਾਂ ਦੀ ਇਸ ਵੇਲੇ ਜੋ ਰੈਂਕਿੰਗ ਚੱਲ ਰਹੀ ਹੈ, ਉਹ 2 ਨੰਬਰ ਤੇ ਰੈਂਕਿੰਗ ਹੈ ਦੁਨੀਆ 'ਚ। ਸਾਰੀ ਦੁਨੀਆ 'ਚ ਉਹ 2 ਨੰਬਰ ਦੀ ਰੈਂਕਿੰਗ ਹੈ। ਏਸ਼ੀਆ ਕੱਪ ਜਿੱਤਣਾ ਉਨੀ ਵੱਡੀ ਗੱਲ ਨਹੀਂ, ਜਿੰਨੀ ਵੱਡੀ ਗੱਲ ਦੁਨੀਆ ਦੇ ਵਿੱਚ ਸੈਕੰਡ ਰੈਂਕ ਲੈਣਾ ਹੈ। ਤੇ ਸੈਕੰਡ ਰੈਂਕ ਦੇ ਉੱਤੇ ਉਹ ਚੱਲ ਰਹੇ ਹੈ, ਤਾਂ ਉਹਨਾਂ ਨੂੰ ਸਰਟਨਲੀ ਪੱਕੇ ਤੌਰ ਦੇ ਉੱਤੇ ਓਲੰਪਿਕ ਦਾ ਕੋਟਾ ਮਿਲ ਜਾਣਾ। ਤੇ ਓਲੰਪਿਕ ਦਾ ਕੋਟਾ ਮਿਲ ਜਾਣਾ, ਹੁਣ ਉਹਨਾਂ ਨੂੰ ਐਕਸਪੀਰੀਅੰਸ ਵੀ ਹੋ ਗਿਆ, ਉਹਨਾਂ ਦੀ ਬੜੀ ਲੰਮੀ ਉਮਰ ਪਈ ਹੈ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ, ਬੀਬਾ, ਨਿਰਾਸ਼ ਹੋਣ ਵਾਲੀ ਗੱਲ ਕੋਈ ਨਹੀਂ, ਜੇ ਹਾਲੇ ਤਾਈਂ ਮੇਰੇ ਵਰਗਾ 75 ਸਾਲ ਦਾ ਬੰਦੂਕ ਚਲਾ ਸਕਦਾ ਹੈ ਤੇ ਤੁਹਾਨੂੰ ਕੀ ਹੋਇਆ ਹੈ? ਸੋ ਲਿਹਾਜ਼ਾ ਇਹ ਤੁਹਾਡੇ ਸਭ ਵਾਸਤੇ, ਸਾਡੇ ਵਾਸਤੇ, ਆਪਣੇ ਸਾਰੇ ਮੁਲਕ ਵਾਸਤੇ, ਪੰਜਾਬ ਵਾਸਤੇ, ਪੰਜਾਬ ਮੁਲਕ ਵਾਸਤੇ ਬਹੁਤ ਵੱਡਾ ਇਹ ਅਚੀਵਮੈਂਟ ਹੈ। ਤੇ ਆਪਾਂ ਫਰੀਦਕੋਟ ਜਿਹੜੀ ਹੈਗੀ ਹੈ, 6 ਲੱਖ ਦੀ ਆਬਾਦੀ ਵਾਲਾ ਇੱਕ ਜ਼ਿਲ੍ਹਾ ਹੈ। ਸੋ ਇਹ ਪਹਿਲਾ ਜਿਹੜਾ ਅਵਾਰਡ ਹੈ। ਦੂਸਰਾ ਮੈਂ ਨਾਲ ਬੇਨਤੀ ਇਹ ਕਰਨੀ ਚਾਹੁੰਦਾ ਕਿ ਸਭਾ ਨੇ ਇਹ ਮਹਿਸੂਸ ਕਰਦਿਆਂ ਹੋਇਆਂ ਕਿ ਫੰਡਸ ਪਏ ਹੈ, ਵਧ ਰਹੇ ਹੈ, ਅਸੀਂ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਖਰਚਾ ਵੀ ਕਰ ਰਹੇ ਹਾਂ, ਲੇਕਿਨ ਫਿਰ ਵੀ ਫੰਡ ਵਧ ਰਹੇ ਹੈ। ਸਰਦਾਰ ਹੋਰਾਂ ਦੇ ਜਾਣ ਤੋਂ ਬਾਅਦ ਤਕਰੀਬਨ 15 ਕਰੋੜ ਦੇ ਕਰੀਬ ਹੋਰ ਨਾਲ ਐਡ ਹੋ ਗਿਆ, ਸਾਰੇ ਖਰਚ ਕਰਨ ਦੇ ਬਾਵਜੂਦ।
ਉਹਦੇ 'ਚ ਇਹਨਾਂ ਨੇ ਫੈਸਲਾ ਕੀਤਾ ਕਿ ਹੁਣ ਬਹੁਤ ਦੇਰ ਤੋਂ ਇਹੀ 1 ਲੱਖ ਦਾ ਚੱਲ ਰਿਹਾ ਹੈਗਾ ਐਵਾਰਡ, ਆਪਾਂ ਇਹਨਾਂ ਨੂੰ ਵਧਾਈਏ। ਉਹ ਇਹ ਫੈਸਲਾ ਹੋਇਆ ਕਿ 1 ਲੱਖ ਤੋਂ ਇੱਕ ਤਾਂ ਰਕਮ ਹੈ ਜਿਹੜੀ ਹੈ ਦੁੱਗਣੀ ਕੀਤੀ ਗਈ ਹੈ 2 ਲੱਖ ਦੀ। ਜਿਹੜੇ ਐਡੇ ਵੱਡੇ ਲੋਕ ਹੈ, ਹੰਸਪਾਲ ਹੋਰੀਂ, ਇਹ ਸਰਦਾਰ ਪ੍ਰਿਤਪਾਲ ਸਿੰਘ ਹੋਰੀਂ, ਉਹਨਾਂ ਵਾਸਤੇ ਪੈਸਾ ਕੋਈ ਮਾਅਨੇ ਨਹੀਂ ਰੱਖਦਾ। ਨਾ ਬੀਬਾ ਸਿਫਤ ਵਾਸਤੇ। ਇਹਨੇ ਮੇਰਾ ਅੰਦਾਜ਼ਾ ਹੈ ਕਮ ਸੇ ਕਮ ਇਹਨਾਂ ਦੇ ਪਰਿਵਾਰ ਦਾ 10 ਕਰੋੜ ਰੁਪਈਆ ਇਸ ਅਚੀਵਮੈਂਟ ਤੇ ਇੱਥੇ ਪਹੁੰਚਣ ਤੇ ਲੱਗ ਗਿਆ ਹੋਣਾ। ਸੋ ਲਿਹਾਜ਼ਾ ਇਹਨਾਂ ਵਾਸਤੇ ਇਮਟੀਰੀਅਲ ਹੈ ਪੈਸਾ, ਪਰ ਇੱਕ ਉਹਨਾਂ ਦਾ ਸਤਿਕਾਰ ਤੇ ਉਹਨਾਂ ਦਾ ਜਿਹੜਾ ਮਾਣ ਹੈ, ਉਹਦੇ ਨਾਲ ਸਭਾ ਦੇ ਵਿੱਚ, ਸੁਸਾਇਟੀ ਦੇ ਵਿੱਚ, ਸਾਰੇ ਆਪਣੇ ਮੁਲਕ ਦੇ ਵਿੱਚ ਇੱਕ ਇਹ ਇੱਕ ਕਿਸਮ ਦਾ ਇਸ਼ਾਰਾ ਆ ਜਾਂਦਾ ਹੈ, ਇੱਕ ਕਿਸਮ ਦਾ ਇਹ ਚੇਤਨਤਾ ਆ ਜਾਂਦੀ ਹੈ ਕਿ ਯਾਰ ਕੋਈ ਨਾ ਕੋਈ ਭਲਿਆਂ ਲੋਕਾਂ ਦਾ, ਚੰਗਿਆਂ ਲੋਕਾਂ ਦਾ ਮਾਣ ਕਰਨ ਵਾਲਾ, ਸਤਿਕਾਰ ਕਰਨ ਵਾਲਾ ਹੈ। ਇਹ ਬਸ ਇੰਨਾ ਕੁ ਹੀ ਹੈ ਅਸੀਂ ਕਰ ਸਕਦੇ। ਤੇ ਉਹ
ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜਿਹੜਾ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਆ, ਉਹਦੀ ਪਿਛਲੇ 10-15 ਸਾਲਾਂ ਤੋਂ 1 ਲੱਖ ਅਮਾਊਂਟ ਅਸੀਂ ਦਿੰਦੇ ਸੀ ਨਗਦ ਉਹਦੇ 'ਚ। ਐਤਕੀ ਉਹ ਪਹਿਲੀ ਵਾਰੀ ਸਾਰੀ ਕਮੇਟੀ ਨੇ ਸਰਬਸੰਮਤੀ ਨਾਲ ਕੀਤਾ ਫੈਸਲਾ ਕਿ ਉਹ 2 ਲੱਖ। ਤੇ ਜਿਹੜਾ ਦੂਜਾ ਅਵਾਰਡ ਆ, ਜਿਹੜਾ ਬੀਬੀ ਸਿਫਤ ਨੂੰ ਦੇਣਾ, ਉਹ ਪਿਛਲੀ ਵਾਰੀ ਸ਼ੁਰੂ ਕੀਤਾ ਸੀਗਾ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹਦੀ ਰਕਮ 50,000 ਸੀ, ਉਹਦੀ ਰਕਮ 1 ਲੱਖ ਰੁਪਈਆ ਕੀਤੀ ਗਈ ਹੈ। ਠੀਕ। ਤੇ ਬਹੁਤ ਸਾਰੀਆਂ ਅਰਜ਼ੀਆਂ ਸਾਡੇ ਕੋਲੇ ਇਹਨਾਂ ਦੋਨਾਂ ਅਵਾਰਡਾਂ ਵਾਸਤੇ ਆਈਆਂ ਸੀ। ਅਸੀਂ ਬਹੁਤ ਹੀ ਬਰੀਕੀ ਨਾਲ, ਸੇਖੋਂ ਸਾਹਿਬ ਇਹੋ ਜਿਹੇ ਪੂਰਨੇ ਪਾ ਗਏ ਆ ਕਿ ਉਹਨਾਂ ਨੇ ਵੀ ਕਦੇ ਪ੍ਰੈਸ਼ਰ ਨਹੀਂ ਮੰਨਿਆ ਸੀ ਇਹ ਅਵਾਰਡ ਦੇਣ ਲੱਗਿਆਂ, ਤੇ ਨਾ ਹੀ ਉਹਨਾਂ ਨੇ ਕਦੇ ਟੀਚਰ ਰੱਖਣ ਲੱਗਿਆਂ ਕਿਸੇ ਦੀ ਸਿਫਾਰਿਸ਼ ਮੰਨੀ ਸੀ। ਹੋਰ ਕਿਸੇ ਦੀ ਕੋਈ ਲੋੜਵੰਦ ਦੀ ਮਦਦ ਕਰਨੀ ਸੀ ਤਾਂ ਉੱਥੇ ਗੁਰਦੁਆਰਾ ਸਾਹਿਬ 'ਚ ਨੌਕਰੀ ਦੇ ਦਿੰਦੇ ਸੀ, ਪਰ ਇੱਥੇ ਮੈਰਿਟ ਤੇ ਹੀ ਟੀਚਰ ਰੱਖਦੇ ਸੀ ਤੇ ਮੈਰਿਟ ਤੇ ਹੀ ਹਮੇਸ਼ਾ ਉਹਨਾਂ ਨੇ ਕਿਸੇ ਦੇ ਦਬਾਅ ਥੱਲੇ ਨਹੀਂ ਆਏ, ਇਹ ਦੋਵੇਂ ਅਨਾਉਂਸ ਕਰਦੇ ਹੁੰਦੇ ਸੀ। ਉਵੇਂ ਅਸੀਂ ਗੁਰੂ ਮਹਾਰਾਜ ਦੀ ਕਿਰਪਾ, ਬਾਬਾ ਫਰੀਦ ਜੀ ਦੀ, ਅਸੀਂ ਬਹੁਤ ਬਰੀਕੀ ਨਾਲ ਛਾਣਬੀਣ ਕਰਕੇ ਇਹ ਦੋਵੇਂ ਫੈਸਲੇ ਕੀਤੇ ਆ।